Dasuya ਵਿੱਚ ਅੱਜ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ ਬੀਤੀ ਦਿਨੀ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਨੂੰ ਹਰਿਆਣਾ ਪੁਲਿਸ ਵੱਲੋਂ ਸ਼ਹੀਦ ਕਰਨ ਦੇ ਰੋਸ ਵਜੋਂ ਕੇਂਦਰ ਅਤੇ ਹਰਿਆਣਾ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਰੱਜ ਕੇ ਨਾਅਰੇਬਾਜ਼ੀ ਕੀਤੀ ਅਤੇ ਮੋਦੀ ਸਰਕਾਰ ਅਤੇ ਅਮਿਤ ਸ਼ਾਹ ਦੇ ਖੱਟਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਕਿਸਾਨ ਆਗੂ ਰਣਜੀਤ ਸਿੰਘ ਬਾਜਵਾ ਨੇ ਕਿਹਾ ਕਿ ਕੇਂਦਰ ਸਰਕਾਰ ਅਤੇ ਹਰਿਆਣਾ ਸਰਕਾਰ ਪੰਜਾਬ ਅਤੇ ਭਾਰਤ ਦੇ ਕਿਸਾਨਾਂ ਨਾਲ ਮਤਰੇਈ ਮਾਂ ਵਰਗਾ ਸਲੂਕ ਕਰ ਰਹੀ ਹੈ, ਜਿਸ ਦਾ ਸਿੱਟਾ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਇਹਨਾਂ ਨੂੰ ਭੁਗਤਣਾ ਪਵੇਗਾ। ਉਹਨਾਂ ਹੋਰ ਕਿਹਾ ਕਿ ਜੇਕਰ ਹੁਣ ਵੀ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਆਉਣ ਵਾਲੇ ਸਮੇਂ 'ਚ ਪੂਰੇ ਭਾਰਤ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲੇਗਾ।
ਪਿਛਲੇ ਦਿਨੀ ਹਰਿਆਣਾ ਦੀ ਖੱਟੜ ਸਰਕਾਰ ਨੇ ਜੋ ਨਿਹੱਥੇ ਕਿਸਾਨਾਂ ਤੇ ਅਤਿਆਚਾਰ ਕਰਕੇ ਸਾਡਾ ਨੌਜਵਾਨ ਵੀਰ ਸ਼ੁਭਕਰਨ ਜੋ ਸ਼ਹੀਦ ਕਰ ਦਿੱਤਾ ਗਿਆ, ਉਹਦੇ ਰੋਸ ਵਜੋਂ ਸੰਯੁਕਤ ਕਿਸਾਨ ਮੋਰਚੇ ਨੇ ਅੱਜ ਪੂਰੇ punjab ਦੇ ਵਿੱਚ ਤਹਿਸੀਲ ਪੱਧਰ ਤੇ ਹਰ ਜ਼ਿਲ੍ਹੇ ਦੇ ਵਿੱਚ, ਹਰ ਤਹਿਸੀਲ ਦੇ ਵਿੱਚ ਇਹ ਰੋਸ ਪ੍ਰਗਟ ਕੀਤਾ ਕਿ ਕਿਸਾਨਾਂ ਤੇ ਅਤਿਆਚਾਰ ਜੋ ਹੋ ਰਿਹਾ, ਕੀ ਗੁਨਾਹ ਸੀ ਕਿਸਾਨਾਂ ਦਾ? ਆਪਣੇ ਹੱਕ ਮੰਗਣ ਵਾਸਤੇ ਦਿੱਲੀ ਵੱਲ ਨੂੰ ਜਾਣਾ ਸ਼ੁਰੂ ਕੀਤਾ। ਹਰ ਇੱਕ ਦਾ ਅਧਿਕਾਰ ਹੈ ਆਪਣੇ ਮੰਗਾਂ ਮੰਗਣ ਵਾਸਤੇ ਦਿੱਲੀ ਜਾਣ ਲਈ, ਪਰ ਹਰਿਆਣਾ ਦੀ ਖੱਟੜ ਸਰਕਾਰ ਨੇ ਧਾਂਦਲੀਆਂ ਉਡਾਉਂਦੇ ਹੋਏ ਸੜਕਾਂ ਤੇ ਕਿੱਲ ਲਾ ਕੇ, ਬੈਰੀਕੇਡ ਲਗਾ ਕੇ ਕਿਸਾਨਾਂ ਨੂੰ ਰੋਕ ਲਿਆ, ਦਿੱਲੀ ਨਹੀਂ ਜਾਣ ਦਿੱਤਾ। ਆਪਣੀਆਂ ਮੰਗਾਂ ਮਨਵਾਉਣ ਦੇ ਵਿੱਚ ਸਾਨੂੰ ਦਿੱਕਤ ਆ ਰਹੀ ਹੈ। ਉਸ ਰੋਸ ਵਜੋਂ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਦਸੂਹੇ ਦੇ ਵਿੱਚ ਵੀ ਸਾਡੀ ਦੁਆਬਾ ਕਿਸਾਨ ਕਮੇਟੀ ਪੰਜਾਬ ਨੇ ਇਕੱਤਰ ਹੋ ਕੇ ਸ਼ੁਭਕਰਨ ਦੇ ਸ਼ਹੀਦ ਹੋਣ ਦੇ ਰੋਸ ਵਜੋਂ ਇਹ ਜੋ ਧਰਨਾ ਦਿੱਤਾ।
ਦੇਖੋ ਜੀ, ਜੋ ਹਰਿਆਣਾ ਸਰਕਾਰ ਕਰ ਰਹੀ ਹੈ, ਖੱਟਰ ਸਰਕਾਰ, ਬਹੁਤ ਹੀ ਨਿੰਦਣਯੋਗ ਹੈ। ਇਹਨੂੰ ਨਿੰਦਣ ਵਾਸਤੇ ਸਾਡੇ ਕੋਲ ਸ਼ਬਦ ਹੈ ਨਹੀਂਗੇ। ਸੋ punjab ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਜਿਹੜੇ 5 ਮਿੰਟ ਦੀ ਐਮਐਸਪੀ ਦੇਣ ਦੀ ਗੱਲ ਕਰਦੇ ਸੀ, ਉਹ ਚਲੋ ਨਹੀਂ ਦਿੱਤੀ ਗਈ, ਪਰ ਇਸ ਵੇਲੇ ਕਿਸਾਨਾਂ ਨਾਲ ਖੜਨ ਦੀ ਲੋੜ ਹੈ। ਇਸ ਵੇਲੇ ਜ਼ਰੂਰ ਸਾਡੇ ਨਾਲ ਖੜੋ। ਜੋ ਅਸੀਂ ਹੱਕ ਆਪਣੇ ਮੰਗ ਰਹੇ ਹਾਂ, ਉਹ ਸਾਡੇ ਹੱਕ ਅਸੀਂ ਨਜਾਇਜ਼ ਨਹੀਂ ਮੰਗ ਰਹੇ, ਬਿਲਕੁਲ ਜਾਇਜ਼ ਹੱਕ ਮੰਗ ਰਹੇ ਹਾਂ। ਸਾਡੇ ਨਾਲ ਅਸੀਂ ਅਪੀਲ ਕਰਦੇ ਹਾਂ ਭਗਵੰਤ ਮਾਨ ਸਾਹਿਬ ਨੂੰ ਵੀ ਸਾਡੇ ਨਾਲ ਖੜੋ, ਹੱਕ ਦਾ ਨਾਅਰਾ ਮਾਰੋ ਜੀ।
ਕਿਸਾਨਾਂ ਤੇ ਸਾਡੇ ਅਤਿਆਚਾਰ ਕਰ ਰਹੇ ਆ, ਇਹ ਅਸੀਂ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਕਿਸਾਨ ਆਪਣੇ ਹੱਕ ਮੰਗਦੇ ਆ, ਇਹਨਾਂ ਕੋਲ ਭੀਖ ਨਹੀਂ ਮੰਗਦੇ। ਕਿਸਾਨ ਮਿਹਨਤ ਕਰਦਾ ਵਾ, ਉਹ ਆਪਣੀ ਹੱਕ ਲੈਣ ਵਾਸਤੇ ਗਏ ਆ ਤੇ ਇਹਨਾਂ ਨੂੰ ਇੰਨਾ ਅਤਿਆਚਾਰ ਕੀਤਾ ਵਾ ਕਿਸਾਨਾਂ ਦੇ ਉੱਤੇ। ਇਹਨਾਂ ਨੂੰ ਬਿਲਕੁਲ ਸਰਕਾਰਾਂ ਨੂੰ ਚਾਹੀਦਾ ਨਹੀਂ ਕਰਨਾ, ਕਿਉਂਕਿ ਅਸੀਂ ਹੀ ਇਹਨਾਂ ਨੂੰ ਚੁਣ ਕੇ ਭੇਜਿਆ ਹੋਇਆ ਵਾ। ਇਹ ਸਰਕਾਰ ਆਪ ਨਹੀਂ ਬਣੀ, ਇਹ ਕੋਈ ਮਤਲਬ ਡਿਗਰੀ ਲੈ ਕੇ ਨਹੀਂ ਬਣੀ। ਅਸੀਂ ਇਹਨੂੰ ਚੁਣ ਕੇ ਭੇਜਿਆ ਵਾ ਤੇ ਇਹਨਾਂ ਨੂੰ ਸਾਡੇ ਹਿੱਤ 'ਚ ਗੱਲ ਕਰਨੀ ਚਾਹੀਦੀ ਆ। ਕਿਸਾਨਾਂ ਦੀਆਂ ਮੰਗਾਂ ਮੰਨੇ ਤੇ ਜਿਹੜਾ ਮੁਆਵਜ਼ਾ ਵਾ ਇਹ ਦਵੇ। ਜਿਹੜੇ ਬੱਚਿਆਂ ਦੇ ਅਤਿਆਚਾਰ ਕੀਤੇ ਨੇ, ਬੱਚਿਆਂ ਨੂੰ ਅਤਿਆਚਾਰ ਨਹੀਂ ਚਾਹੀਦੇ ਕਰਨ ਬੱਚਿਆਂ ਦੇ ਉੱਤੇ। ਇਹਨਾਂ ਨੂੰ ਚਾਹੀਦਾ ਉਹ ਮਾਫੀ ਮੰਗੇ ਤੇ ਉਹਨਾਂ ਦੇ ਘਰਦਿਆਂ ਦੇ ਜੋ ਵੀ ਨੁਕਸਾਨ ਹੋਏ ਭਰਨ।